ਬਠਿੰਡਾ ਦੇ ਵੱਖ-ਵੱਖ ਥਾਣਿਆਂ ਦੇ ਲਈ ਅੱਜ ਭਾਰੀ ਮਾਤਰਾ ਦੇ ਵਿੱਚ ਐਸਐਸਪੀ ਨੇ ਕੀਤਾ ਸਮਾਨ ਜਾਰੀ। ਇਸ ਮੌਕੇ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਜਦੋਂ ਵੀ ਜਿਸ ਤਰ੍ਹਾਂ ਡਿਮਾਂਡ ਆਉਂਦੀ ਹੈ ਤਾਂ ਸਾਡੇ ਵੱਲੋਂ ਡੀਜੀਪੀ ਪੰਜਾਬ ਨੂੰ ਭੇਜੀ ਜਾਂਦੀ ਹੈ ਤੇ ਉਹਨਾਂ ਵੱਲੋਂ ਜੋ ਵੀ ਸਮਾਨ ਸਾਨੂੰ ਭੇਜਿਆ ਜਾਂਦਾ, ਉਹ ਥਾਣੇ ਦੇ ਲਈ ਸਾਡੇ ਵੱਲੋਂ ਅਪ ਦਿੱਤਾ ਜਾਂਦਾ ਹੈ। ਤੇ ਅੱਜ ਇਹਨਾਂ ਵੱਲੋਂ ਜਿੱਥੇ 62 ਆਪਣਾ ਕੰਪਿਊਟਰ ਨੇ ਉਹ ਦਿੱਤੇ ਗਏ ਨੇ, ਲੈਪਟਾਪ ਦਿੱਤੇ ਗਏ ਨੇ ਤੇ ਹੋਰ ਬਹੁਤ ਸਾਰਾ ਸਮਾਨ ਹੈ ਜਿਹੜਾ ਉਹ ਥਾਣੇ ਦੇ ਲਈ ਇਹਨਾਂ ਵੱਲੋਂ ਜਿਹੜਾ ਬਠਿੰਡਾ ਦੀ ਪੁਲਿਸ ਲਾਈਨ ਵਿਖੇ ਇਹਨਾਂ ਵੱਲੋਂ ਵੰਡ ਕੀਤੀ ਗਈ ਹੈ। ਇੱਥੇ ਵੱਖ-ਵੱਖ ਥਾਣਿਆਂ ਦੇ ਐਸਐਚਓ ਬੁਲਾਏ ਹੋਏ ਸਨ ਅਤੇ ਉਹਨਾਂ ਨੂੰ ਇਹ ਸਮਾਨ ਦੀ ਜਿਹੜੀ ਹੈ ਵੰਡ ਬਠਿੰਡਾ ਦੇ ਐਸਐਸਪੀ ਅਵਨੀਤ ਕੌਂਡਲ, ਐਸਪੀਐਚ ਜਗਦੀਸ਼ ਬਿਸ਼ਨੋਈ ਤੇ ਨਾਲ ਐਸਪੀ ਸਿਟੀ ਨਰਿੰਦਰ ਸਿੰਘ ਅਤੇ ਡੀਐਸਪੀ ਗੁਰਪ੍ਰੀਤ ਸਿੰਘ ਇਸ ਮੌਕੇ ਸ਼ਾਮਲ ਸਨ ਤੇ ਉਹਨਾਂ ਵੱਲੋਂ ਵੱਖ-ਵੱਖ ਥਾਣਿਆਂ ਨੂੰ ਜਿਹੜਾ ਇਹ ਸਾਰਾ ਸਮਾਨ ਹੈ ਉਹ ਅੱਜ ਇੱਥੇ ਆਪਣਾ ਇਹ ਜਿਹੜਾ ਬਠਿੰਡਾ ਦੀ ਪੁਲਿਸ ਲਾਈਨ ਵਿਖੇ ਐਸਐਸਪੀ ਵੱਲੋਂ ਵੰਡ ਕੀਤੀ ਗਈ। ਸਾਰੀਆਂ ਤਸਵੀਰਾਂ ਇਸ ਨੂੰ ਦਿਖਾ ਰਹੇ ਹਾਂ, ਬਠਿੰਡਾ ਦੇ ਇਹ ਆਪਣਾ ਪੁਲਿਸ ਲਾਈਨ ਦੀਆਂ ਤਸਵੀਰਾਂ ਨੇ, ਜਿੱਥੇ ਐਸਐਸਪੀ ਵੱਲੋਂ ਵੱਖ-ਵੱਖ ਥਾਣਿਆਂ ਨੂੰ ਜਿਹੜਾ ਸਮਾਨ ਹੈ ਉਹ ਅੱਜ ਇੱਥੇ ਵੰਡ ਕੀਤੀ ਗਈ ਹੈ, ਸਮਾਨਾਂ ਨੂੰ ਜਿਹੜਾ ਸਮਾਨ ਦਿੱਤਾ ਗਿਆ ਹੈ।
ਅੱਜ ਹੀ ਅਸੀਂ ਆਪਣੇ ਸਾਰੇ ਥਾਣਿਆਂ ਦੀ ਜਿਹੜੀ ਸਾਨੂੰ ਡਿਮਾਂਡਸ ਆਉਂਦੀਆਂ ਰਹਿੰਦੀਆਂ, ਉਹ ਜਿਹੜੀ ਸਾਨੂੰ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਆਪਣੀ ਪੁਲਿਸ ਸਟੇਸ਼ਨਸ ਔਰ ਆਪਣੇ ਡੀਪੀਓ ਦੀ ਐਫੀਸ਼ੀਐਂਸੀ ਵਧਾਉਣ ਲਈ ਵੱਖ-ਵੱਖ ਚੀਜ਼ਾਂ ਮਿਲਦੀਆਂ। ਅੱਜ ਅਸੀਂ ਉਹਨਾਂ ਸਾਰੇ ਸਮਾਨਾਂ ਨੂੰ ਵੰਡਣ ਲਈ ਹੀ ਇੱਕ ਪੁਲਿਸ ਲਾਈਨ 'ਚ ਸਾਰੀ ਆਪਣੀ welfare meeting kind of organise ਕੀਤੀ ਹੋਈ ਹੈ, ਜਿਹਦੇ 'ਚ ਅਸੀਂ ਅੱਜ 62 ਕੰਪਿਊਟਰਸ, 20 ਲੈਪਟਾਪ ਔਰ ਜਿਹੜੀ ਫਿੰਗਰਪ੍ਰਿੰਟ ਦਾ ਨੈਫਿਸ ਕੋਡ ਦੇ ਥਰੂ ਅਸੀਂ ਉਹਦੇ 'ਚ ਆਈਡੈਂਟੀਫਿਕੇਸ਼ਨ ਕਰਦੇ ਆ ਅਕਿਊਜ਼ਡ ਦੀ, ਉਹ ਅਸੀਂ 115 ਇੱਦਾਂ ਦੇ ਸਕੈਨਰਸ ਹੈ ਜਿਹੜੇ ਥਾਣਿਆਂ ਨੂੰ ਵੰਡਣੇ ਹੈ। ਔਰ ਇੱਕ ਜਿਹੜਾ ਬਾਰਕੋਡ, QR code ਦਾ ਸਕੈਨਰ ਹੁੰਦਾ ਹੈ, ਉਹ ਅਸੀਂ 63 ਵੰਡਣੇ ਹੈ। ਤੇ ਉਸ ਦੇ ਨਾਲ ਨਾਲ ਥਾਣਿਆਂ ਦੇ ਵੈਲਫੇਅਰ ਲਈ ਅਸੀਂ 100 ਕੁਰਸੀਆਂ ਜਿਹੜੀ ਅਸੀਂ ਥੋੜ੍ਹੀ ਥੋੜ੍ਹੀ ਡਿਵਾਈਡ ਕਰਾਂਗੇ ਥਾਣਿਆਂ 'ਚ, ਔਰ 20 ਅਸੀਂ ਵਾਟਰ ਡਿਸਪੈਂਸਰਸ ਹੈ ਜਿਹੜੇ ਅਸੀਂ ਸਾਰੇ ਥਾਣਿਆਂ ਨੂੰ ਇਕੁਅਲੀ ਡਿਵਾਈਡ ਕਰਾਂਗੇ।
ਕਿੰਨੀ ਕੀਮਤ ਦਾ ਸਾਰਾ ਸਮਾਨ ਲਗਭਗ ਇਹ ਹੋਊਗਾ ਜੀ?
ਇਹਦੀ ਕੀਮਤ ਤਾਂ ਮੇਰੇ ਕੋਲ ਐਗਜ਼ੈਕਟ ਨਹੀਂ ਹੈ, ਬਟ ਇਹ ਕੁਝ ਸਮਾਨ ਸਾਨੂੰ ਹੈੱਡਕੁਆਟਰ ਵੱਲੋਂ ਆਇਆ ਹੈ, ਕੁਝ ਅਸੀਂ ਲੋਕਲੀ ਪ੍ਰੋਕਿਉਰ ਕੀਤਾ ਹੈ।